ਕਿ ਕੀ ਕਿਵੇਂ ਸਮਝਦੇ ਤੁਸੀਂ ਮਾਮਲੇ ਨੂੰ? ਅਸਲ ਦੇ ਵਿੱਚ ਸਾਰਾ ਮਾਮਲਾ ਕੀ ਹੈ, ਕਿਉਂ ਗ੍ਰਿਫਤਾਰੀ ਹੁੰਦੀ ਆ, ਤੁਹਾਨੂੰ ਸਾਰਾ ਪਤਾ ਲੱਗਿਆ?
ਪੁਲਿਸ ਨੇ ਕੋਈ ਕਹਾਣੀ ਨਹੀਂ ਦੱਸੀ, ਪੁਲਿਸ ਚੁੱਪ ਆ। ਸਿਰਫ ਇੰਨੀ ਗੱਲ ਪਤਾ ਕਿ ਪੁਲਿਸ ਨੇ ਉਹਨੂੰ ਨਜਾਇਜ਼ ਹਿਰਾਸਤ 'ਚ ਰੱਖਿਆ, ਅਗਵਾ ਕਰਤਾ ਔਰ ਉਹਨੂੰ ਪੋਸਟਮਾਰਟਮ ਦੀ ਰਿਪੋਰਟ ਮੁਤਾਬਕ ਉਹਨੂੰ ਕੋਹ ਕੋਹ ਕੇ ਜਿਹੜਾ ਮਾਰ ਦਿੱਤਾ ਗਿਆ। ਤੇ ਫੇਕ ਐਨਕਾਊਂਟਰ ਕਰ ਰਹੇ ਹੋ, ਕਿਸੇ ਕਿਸੇ ਨੂੰ ਗੈਂਗਸਟਰ ਕਹਿ ਕੇ ਮਾਰ ਰਹੇ ਹੋ, ਕਿਸੇ ਨੂੰ ਨਸ਼ਾ ਤਸਕਰ ਕਹਿ ਕੇ ਮਾਰ ਰਹੇ ਹੈਗੇ ਹੋ। ਨਾ ਤੁਹਾਡੇ ਤੋਂ ਸਾਬਤ ਹੁੰਦਾ ਵੀ ਗੈਂਗਸਟਰ ਸੀ, ਨਾ ਤੁਹਾਡੇ ਤੋਂ ਸਾਬਤ ਹੁੰਦਾ ਨਸ਼ਾ ਤਸਕਰ ਸੀ। ਅਸਲ ਦੇ ਵਿੱਚ ਕੀ ਆ ਕਿ ਅਲੱਗ-ਅਲੱਗ ਨਾਵਾਂ ਤੇ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਦਾ ਰਾਜ ਖੜਾ ਕਰਨ ਦੇ ਲਈ, ਤਾਂ ਕਿ ਲੋਕਾਂ ਨੂੰ ਲੱਗੇ ਵੀ ਸਰਕਾਰ ਤਾਂ ਨਸ਼ਾ ਰੋਕ ਰਹੀ ਹੈ, ਲੋਕਾਂ ਨੂੰ ਲੱਗੇ ਸਰਕਾਰ ਤਾਂ ਗੈਂਗਸਟਰ ਖਤਮ ਕਰਨਾ ਚਾਹੁੰਦੀ ਹੈ। ਇਹਨਾਂ ਨਾਵਾਂ ਤੇ ਜਿਹੜਾ ਜ਼ਬਰ ਢਾ ਰਹੀ ਆ, ਤੇ ਅਸਲ ਦੇ ਵਿੱਚ ਉਹ ਲੋਕਾਂ ਤੇ ਇੱਕ ਦਹਿਸ਼ਤ ਪਾਉਣਾ ਚਾਹੁੰਦੀ ਕਿ ਲੋਕ ਖਾਕੀ ਵਰਦੀ ਨੂੰ ਵੇਖ ਕੇ ਥਰ ਥਰ ਕੰਬਣ।
ਸਰਕਾਰ ਕੰਮ ਕਰ ਰਹੀ ਆ, ਪਰ ਜਿਹੜੇ ਹਰੀਆਂ ਪੱਗਾਂ ਵਾਲੇ ਆ, ਜਿਹੜੇ ਉਹ ਦਰੀਆਂ ਵਿਛਾ ਕੇ ਪਹਿਲਾਂ ਹੀ ਬਹਿ ਜਾਂਦੇ ਆ, ਜਿਹੜਾ ਚੱਲਦਾ ਕੰਮ ਹੁੰਦਾ ਉਹ ਵੀ ਰੋਕ ਕੇ ਰੱਖ ਦਿੱਤਾ ਜਾਂਦਾ।
ਕਿੰਨੇ ਸ਼ਹਿਰ ਬੰਦ ਕਰਾਇਆ? ਕੌਣ ਇਹਨਾਂ ਲਈ ਲੜ ਰਿਹਾ? ਕੌਣ ਕਹਿੰਦਾ ਕਿ ਪੰਜ ਜੂਨ ਨੂੰ ਇਕੱਠੇ ਹੋਵੋ? ਕੀ ਇਹਦੇ ਤੋਂ ਬਿਨਾਂ ਜਿਹੜੀ ਪੁਲਿਸ ਪਰਿਵਾਰ ਨੂੰ ਦਵਾਲ ਸੀ? ਪੁਲਿਸ ਤਾਂ ਧੱਕੇ ਨਾਲ ਕਹਿੰਦੀ ਕਿ ਸੰਸਕਾਰ ਕਰ। ਪੁਲਿਸ ਨੇ ਤਾਂ ਅਸਲ ਦੇ ਵਿੱਚ ਕੀ ਆ ਕਿ ਪੁਲਿਸ ਜਿਹੜੀ ਇਸ ਤਰ੍ਹਾਂ ਦੇ ਕਤਲ ਕਰ ਰਹੀ ਹੈਗੀ ਆ, ਜੇ ਇਸ ਕੇਸ 'ਚ ਅਸੀਂ ਪੁਲਿਸ ਵਾਲਿਆਂ ਦੋਸ਼ੀਆਂ ਨੂੰ ਸਜ਼ਾ ਸੁਣਾਵਾਂਗੇ, ਜਿਹੜਾ ਉਹ ਕਹਿੰਦੀ ਸਰਕਾਰ ਨੂੰ ਕੰਮ ਨਹੀਂ ਕਰਨ ਦਿੰਦੇ, ਇਹਦਾ ਮਤਲਬ ਸਰਕਾਰ ਨੂੰ ਕਤਲੇਆਮ ਕਰਨ ਨਹੀਂ ਦਿੰਦੇ। ਰਾਹ ਜਾਂਦੇ ਲੋਕਾਂ ਨੂੰ ਫੜ ਕੇ ਬਿਜਲੀ ਲਾ ਲਾ ਕੇ ਮਾਰ ਰਹੇ ਆ। ਇਹ ਕੰਮ ਕੌਣ ਕਰ ਰਿਹਾ? ਇਹ ਤਾਂ ਗ੍ਰਹਿ ਮੰਤਰੀ ਪੰਜਾਬ ਦੇ ਮੁੱਖ ਭਗਵੰਤ ਮਾਨ ਹੈ ਨਾ, ਉਹਨਾਂ ਦੀ ਪੁਲਿਸ ਕਰ ਰਹੀ ਹੈ ਨਾ ਲੋਕਾਂ ਨੂੰ ਬਿਜਲੀ ਲਾ ਲਾ ਕੇ ਕੋਹ ਕੇ ਮਾਰ ਰਹੀ ਹੈ। ਫੇਕ ਐਨਕਾਊਂਟਰ ਕੌਣ ਕਰ ਰਿਹਾ? ਪੁਲਿਸ ਕਰ ਰਹੀ ਹੈ ਨਾ। ਜਿਹੜਾ ਜਿਨ੍ਹਾਂ ਦਾ ਬੱਚਾ ਚਲਾ ਗਿਆ, ਉਹਦੀ ਪਤਨੀ ਨੂੰ ਸਰਕਾਰੀ ਨੌਕਰੀ ਔਰ ਪਰਿਵਾਰ ਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ।
ਬੜੇ ਤਸ਼ੱਦਦ ਦੇ ਨਾਲ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤੇ ਅੱਜ ਆ ਜਿਹੜਾ ਨਰਿੰਦਰ ਦੀਪ ਸਿੰਘ ਦੀ ਜਿਹੜੀ ਅੰਤਮ ਅਰਦਾਸ ਹੈ ਜਿਹੜੀ ਗੋਨਿਆਣਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀ ਗਈ ਆ। ਰਜਿੰਦਰ ਸਿੰਘ ਦੀਪ ਸਿੰਘ ਵਾਲਾ ਸਾਡੇ ਨਾਲ ਨੇ, ਔਰ ਮਾਮਲਾ ਇਹ ਕਿੱਥੇ ਜੇ ਖੜਾ ਹੈ, ਕਿਉਂਕਿ ਬੜਾ ਕੁਝ ਇਸ ਮਾਮਲੇ ਬਾਰੇ ਬੋਲਿਆ ਗਿਆ ਔਰ ਪੂਰੇ ਪੰਜਾਬ ਦੇ ਬੱਚਾ ਜਿਹੜੀ ਨਰਿੰਦਰ ਦੀਪ ਸਿੰਘ ਦੀ ਆਵਾਜ਼ ਆ ਜਿਹੜੀ ਉੱਠੀ ਆ। ਸਭ ਤੋਂ ਪਹਿਲਾਂ ਆਪਣਾ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿ ਕੀ ਕਿਵੇਂ ਸਮਝਦੇ ਤੁਸੀਂ ਮਾਮਲੇ ਨੂੰ? ਅਸਲ ਦੇ ਵਿੱਚ ਸਾਰਾ ਮਾਮਲਾ ਕੀ ਹੈ, ਕਿਉਂ ਗ੍ਰਿਫਤਾਰੀ ਹੁੰਦੀ ਆ, ਤੁਹਾਨੂੰ ਸਾਰਾ ਪਤਾ ਲੱਗਿਆ?
ਦੇਖੋ, ਹਜੇ ਤੱਕ ਤਾਂ ਪੁਲਿਸ ਨੇ ਕੋਈ ਕਹਾਣੀ ਨਹੀਂ ਦੱਸੀ ਪੁਲਿਸ ਚੁੱਪ ਆ।
ਜੀ।
ਸਿਰਫ ਇੰਨੀ ਗੱਲ ਪਤਾ ਕਿ ਪੁਲਿਸ ਨੇ ਉਹਨੂੰ ਨਜਾਇਜ਼ ਹਿਰਾਸਤ 'ਚ ਰੱਖਿਆ, ਅਗਵਾ ਕਰਤਾ ਔਰ ਉਹਨੂੰ ਪੋਸਟਮਾਰਟਮ ਦੀ ਰਿਪੋਰਟ ਮੁਤਾਬਕ ਉਹਨੂੰ ਕੋਹ ਕੋਹ ਕੇ ਜਿਹੜਾ ਮਾਰ ਦਿੱਤਾ ਗਿਆ ਤੇ ਅਸੀਂ ਪੰਜ ਜੂਨ ਨੂੰ ਐਸਐਸਪੀ ਦਫ਼ਤਰ ਬਠਿੰਡਾ ਦੇ ਅੱਗੇ ਵੱਡਾ ਇਕੱਠ ਰੱਖਿਆ ਜੀ, ਛੱਬੀ ਮੈਂਬਰੀ ਐਕਸ਼ਨ ਕਮੇਟੀ ਬਣਾਈ ਹੈ, ਜਿਹਦੇ 'ਚ ਇਹ ਹੈਗਾ ਕਿ ਜਿਹੜੇ ਦੋਸ਼ੀ ਪੁਲਿਸ ਅਧਿਕਾਰੀ ਆ, ਸੀਆਈਏ ਸਟਾਫ ਦੇ ਇੰਚਾਰਜ ਤੇ ਬਾਕੀ ਦੋਸ਼ੀ ਪੁਲਿਸ ਅਧਿਕਾਰੀ, ਉਹਨਾਂ ਨੂੰ ਕਤਲ ਦਾ ਪਰਚਾ ਦਰਜ ਕਰਕੇ ਜੇਲ੍ਹ 'ਚ ਭੇਜਿਆ ਜਾਵੇ, ਸਾਰੇ ਮਾਮਲੇ ਦੀ ਟਾਈਮ ਬਾਉਂਡ ਜੁਡੀਸ਼ੀਅਲ ਜਿਹੜੀ ਇਨਕੁਆਇਰੀ ਹੋਵੇ ਔਰ ਇਹਦੇ ਨਾਲ ਹੀ
ਜੀ।
ਪਰਿਵਾਰ ਜਿਹੜਾ ਜਿਨ੍ਹਾਂ ਦਾ ਬੱਚਾ ਚਲਾ ਗਿਆ, ਉਹਦੀ ਪਤਨੀ ਨੂੰ ਸਰਕਾਰੀ ਨੌਕਰੀ ਔਰ ਪਰਿਵਾਰ ਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ।
ਜੀ।
ਤੇ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਪੁਲਸੀਆ ਸਟੇਟ ਬਣ ਚੁੱਕੀ ਹੈ, ਪੁਲਿਸ ਹਰ ਦੂਜੇ ਦਿਨ ਇੱਕ ਨਜਾਇਜ਼ ਕਤਲ ਪੰਜਾਬ ਦੇ ਵਿੱਚ ਕਰ ਰਹੀ ਹੈਗੀ ਆ, ਇਹਨੂੰ ਠੱਲ ਪਾਉਣ ਦੇ ਲਈ ਪੰਜਾਬ ਦੇ ਲੋਕਾਂ ਨੂੰ ਮੈਦਾਨ 'ਚ ਨਿੱਤਰਨਾ ਪਏਗਾ।
ਹੂੰ।
ਇਸ ਕਰਕੇ
ਪਰ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਲਾ ਆਰਡਰ ਮੇਨਟੇਨ ਰੱਖਣ ਦੇ ਲਈ, ਬੈਲੈਂਸ ਰੱਖਣ ਦੇ ਲਈ ਅਸੀਂ ਕੰਮ ਕਰ ਰਹੇ ਹਾਂ।
ਜੇ ਇਸ ਤਰ੍ਹਾਂ ਲਾ ਐਂਡ ਆਰਡਰ ਮੇਨਟੇਨ ਰੱਖਣਾ ਤੇ ਢੱਠੇ ਖੂਹ 'ਚ ਪਵੇ ਇਸ ਤਰ੍ਹਾਂ ਦਾ ਲਾ ਐਂਡ ਆਰਡਰ ਜਿਹੜਾ ਲੋਕਾਂ ਦੇ ਬੇਕਸੂਰ ਪੁੱਤਾਂ ਨੂੰ ਕਤਲ ਕਰ ਰਿਹਾ ਹੈਗਾ।
ਹੂੰ। ਹੂੰ। ਹੂੰ।
ਇੱਕ ਕਾਬਲ ਅਧਿਆਪਕ ਨੂੰ ਤੁਸੀਂ ਕੋਹ ਕੋਹ ਕੇ ਮਾਰਤਾ, ਕਿਤੇ ਫੇਕ ਐਨਕਾਊਂਟਰ ਕਰ ਰਹੇ ਹੋ, ਕਿਸੇ ਕਿਸੇ ਨੂੰ ਗੈਂਗਸਟਰ ਕਹਿ ਕੇ ਮਾਰ ਰਹੇ ਹੋ, ਕਿਸੇ ਨੂੰ ਨਸ਼ਾ ਤਸਕਰ ਕਹਿ ਕੇ ਮਾਰ ਰਹੇ ਹੈਗੇ ਹੋ।
ਜੀ।
ਨਾ ਤੁਹਾਡੇ ਤੋਂ ਸਾਬਤ ਹੁੰਦਾ ਵੀ ਗੈਂਗਸਟਰ ਸੀ, ਨਾ ਤੁਹਾਡੇ ਤੋਂ ਸਾਬਤ ਹੁੰਦਾ ਨਸ਼ਾ ਤਸਕਰ ਸੀ।
ਹੂੰ।
ਅਸਲ ਦੇ ਵਿੱਚ ਕੀ ਆ ਕਿ ਅਲੱਗ-ਅਲੱਗ ਨਾਵਾਂ ਤੇ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਦਾ ਰਾਜ ਖੜਾ ਕਰਨ ਦੇ ਲਈ, ਤਾਂ ਕਿ ਲੋਕਾਂ ਨੂੰ ਲੱਗੇ ਵੀ ਸਰਕਾਰ ਤਾਂ ਨਸ਼ਾ ਰੋਕ ਰਹੀ ਹੈ, ਲੋਕਾਂ ਨੂੰ ਲੱਗੇ ਸਰਕਾਰ ਤਾਂ ਗੈਂਗਸਟਰ ਖਤਮ ਕਰਨਾ ਚਾਹੁੰਦੀ ਹੈ।
ਜੀ। ਹੂੰ। ਜੀ। ਹੂੰ।
ਇਹਨਾਂ ਨਾਵਾਂ ਤੇ ਜਿਹੜਾ ਜ਼ਬਰ ਢਾਹ ਰਹੀ ਆ ਤੇ ਅਸਲ ਦੇ ਵਿੱਚ ਉਹ ਲੋਕਾਂ ਤੇ ਇੱਕ ਦਹਿਸ਼ਤ ਪਾਉਣਾ ਚਾਹੁੰਦੀ ਕਿ ਲੋਕ ਖਾਕੀ ਵਰਦੀ ਨੂੰ ਵੇਖ ਕੇ ਥਰ ਥਰ ਕੰਬਣ ਤੇ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਨਾ ਕਰਨ।
ਪਰ ਨਸ਼ੇ ਨੂੰ ਲੈ ਕੇ ਦੀਪ ਸਿੰਘ ਵਾਲਾ ਦੀ ਤੁਸੀਂ ਗੱਲ ਕਹੀ ਆ, ਪਰ ਪੰਜਾਬ ਦੇ ਡੀਜੀਪੀ ਦੇ ਵੱਲੋਂ ਅੱਜ ਅਪਡੇਟ ਦਿੱਤੀ ਜਾਂਦੀ ਹੈ ਕਿ ਅੱਠ ਹਜ਼ਾਰ ਤੋਂ ਪਲੱਸ ਆ ਜਿਹੜੀਆਂ ਉਹ ਐਫ I R ਹੋਈਆਂ ਨੇ ਔਰ ਗ੍ਰਿਫਤਾਰੀ ਹੋਈ ਆ। ਸੋਲਾਂ ਸੌ ਤੋਂ ਪਲੱਸ ਜਿਹੜੇ ਵੱਡੇ ਮਗਰਮੱਛ ਸੀਗੇ, ਜਿਨ੍ਹਾਂ ਨੇ ਚਿੱਟਾ ਵੇਚ ਰਹੇ ਸੀਗੇ, ਚਾਹੇ ਕੋਈ ਵੀ ਨਸ਼ਾ ਹੋਵੇ ਕੈਮੀਕਲ, ਉਹਨਾਂ ਦੀ ਗ੍ਰਿਫਤਾਰੀ ਹੋਈ ਆ।
ਦੇਖੋ, ਅੱਜ ਉਹਨਾਂ ਨੇ ਇਕੱਤੀ ਮਈ ਦੀ ਡੇਟ ਦਿੱਤੀ ਸੀ,
ਹੂੰ।
ਅੱਜ ਹੀ ਜੈਤੋ ਹਲਕੇ 'ਚ ਇੱਕ ਮੁੰਡਾ ਚਿੱਟੇ ਨਾਲ ਮਰ ਗਿਆ।
ਜੀ।
ਕੀ ਅੱਜ ਕੱਲ ਤੋਂ ਪੰਜਾਬ ਦੇ ਵਿੱਚ ਕਿਤੇ ਵੀ ਚਿੱਟਾ ਨਹੀਂ ਵਿਕੂ?
ਹੂੰ।
ਕਿ ਕੱਲ ਨੂੰ ਚਿੱਟੇ, ਕੱਲ ਤੋਂ ਬਾਅਦ ਕਿਤੇ, ਅੱਜ ਤੋਂ ਬਾਅਦ ਕਿਤੇ ਵੀ ਚਿੱਟੇ ਦੇ ਨਾਲ ਲੋਕਾਂ ਦੀ ਮੌਤ ਨਹੀਂ ਹੋਊ?
ਹੂੰ।
ਜੇ ਤਾਂ ਸਰਕਾਰ ਇਹ ਦਾਅਵਾ ਕਰਦੀ ਵੀ ਕਿਤੇ ਵੀ ਚਿੱਟਾ ਨਹੀਂ ਵਿਕੂ, ਚਿੱਟੇ ਨਾਲ ਕਿਸੇ ਦੀ ਮੌਤ ਨਹੀਂ ਹੋਊ, ਤੇ ਮੰਨ ਲਾਂਗੇ ਕਿ ਨਸ਼ਾ ਰੋਕਦਾ।
ਹੂੰ।
ਤੇ ਜੇ ਇਸੇ ਤਰ੍ਹਾਂ ਚੱਲੂਗਾ ਤੇ ਇਹਦਾ ਮਤਲਬ ਆ ਕਿ ਸਰਕਾਰ ਇੱਕ ਜਿਹੜਾ ਪਖੰਡ ਕਰ ਰਹੀ ਸੀ, ਕਿਉਂਕਿ ਡੀਜੀਪੀ ਗੌਰਵ ਯਾਦਵ ਨੇ ਕਿਹਾ ਸੀ ਵੀ ਕਿਸੇ ਵੀ ਐਸਐਚਓ ਦੀ ਜਿਹੜੀ ਕਾਰਗੁਜ਼ਾਰੀ ਆ ਉਹ ਇਸ ਗੱਲ ਤੋਂ ਮਾਪੀ ਜਾਊਗੀ ਕਿ ਉਹਨੇ ਕਿੰਨੇ ਪਰਚੇ ਦਿੱਤੇ।
ਹੂੰ। ਜੀ।
ਤਾਂ ਉਹਦੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਕਿਹਾ ਸੀ ਵੀ ਇਹਦੇ 'ਚ ਬਹੁਤ ਸਾਰੇ ਨਜਾਇਜ਼ ਲੋਕ ਜਿਹੜੇ ਹੈਗੇ ਆ ਸ਼ਾਮਲ ਹੋ ਸਕਦੇ।
ਹੂੰ।
ਜਦੋਂ ਤੁਸੀਂ ਸਰਕਾਰ ਨੂੰ ਕੋਟਾ ਦਿੰਦੇ ਹੋ ਐਨਡੀਪੀਐਸ ਦੇ ਪਰਚੇ ਦਰਜ ਕਰਨ ਦਾ, ਜੇ ਤੁਸੀਂ ਕੋਟਾ ਦਿੰਦੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਦਾ, ਤਾਂ ਉਹਦੇ ਵਿੱਚ ਪੁਲਿਸ ਜਿਹੜਾ ਜ਼ਬਰ ਕਰਦੀ ਆ ਔਰ ਬੇਗੁਨਾਹ ਲੋਕ ਜਿਹੜੇ ਉਹਦੀ ਆ ਮਾਰ ਹੇਠ ਜਿਹੜੇ ਆ ਉਹ ਆਉਂਦੇ ਹੈਗੇ।
ਜੀ। ਹੂੰ।
ਇਸ ਕਰਕੇ ਸਰਕਾਰ ਜਿਹੜਾ ਇਹ ਕਹਿੰਦੇ ਵੀ ਹੁਣ ਇਕੱਤੀ ਮਈ ਤੱਕ, ਇਹੀ ਪੰਜਾਬ ਸਰਕਾਰ ਦੇ ਜਿਹੜੇ ਸਪੀਕਰ ਕੁਲਤਾਰ ਸੰਧਵਾਂ, ਜਦੋਂ ਸੱਤਾ 'ਚ ਆਈ ਸਰਕਾਰ, ਇਹਨਾਂ ਨੇ ਕਿਹਾ ਸੀ ਚਾਰ ਮਹੀਨਿਆਂ 'ਚ ਚਿੱਟਾ ਖਤਮ ਕਰਾਂਗੇ।
ਜੀ। ਹੂੰ।
ਚਾਰ ਮਹੀਨੇ ਤੇ ਦਸ ਵਾਰ ਲੰਘ ਗਏ।
ਹੂੰ।
ਠੀਕ ਹੈ, ਕਿਸੇ ਬੰਦੇ ਦੀ ਕੋਈ ਭਰੋਸੇਯੋਗਤਾ ਤਾਂ ਹੋਵੇ ਨਾ ਕਿ ਡੀਜੀਪੀ।
ਕੀ ਚਾਰ ਮਹੀਨਿਆਂ ਦੇ ਵਿੱਚ ਚਿੱਟਾ ਬੰਦ ਕੀਤਾ ਜਾ ਸਕਦਾ ਜਾਂ ਕੋਈ ਵੀ ਨਸ਼ਾ ਹੋਵੇ?
ਤੁਸੀਂ ਮੈਨੂੰ ਇਹ ਦੱਸੋ ਕਿ ਸਰਕਾਰ ਨੇ ਕਹਿਤਾ
ਹੂੰ।
ਕਿ ਦਸ ਜੂਨ ਤੋਂ ਪਹਿਲਾਂ ਜਾਂ ਇੱਥੇ ਇੱਕ ਜੂਨ ਤੋਂ ਪਹਿਲਾਂ ਕੋਈ ਵੀ ਝੋਨਾ ਨਹੀਂ ਲਾਊਗਾ, ਲੱਗਦਾ ਲਾ ਸਕਦਾ ਕੋਈ?
ਹੂੰ।
ਸਰਕਾਰ ਨਾਲ ਦੇ ਨਾਲ ਵਾਹ ਦਿੰਦੀ ਹੈ ਨਾ।
ਹੂੰ।
ਇੱਥੇ ਪੰਜ ਬੰਦੇ ਮੀਟਿੰਗ ਕਰਦੇ ਹੋਣ, ਸਰਕਾਰ ਦੀ ਸੀਆਈਡੀ ਨੂੰ ਉਦੋਂ ਹੀ ਪਤਾ ਹੁੰਦਾ ਨਾ।
ਕਿਹੜਾ ਚੈਨਲ ਕੀ ਖਬਰ ਚਲਾਉਣ ਲੱਗਾ, ਕਿਉਂਕਿ ਜਿਸ ਤਰ੍ਹਾਂ ਮੀਡੀਆ ਨੂੰ ਕੰਟਰੋਲ ਕੀਤਾ ਗਿਆ, ਨਾਲ ਦੀ ਨਾਲ ਹੀ ਉਹ ਚੈਨਲ ਨੂੰ ਮਤਲਬ ਆਪਣੇ ਕਬਜ਼ੇ 'ਚ ਲੈਣ ਲਈ ਸਰਕਾਰ ਤਿਆਰ ਹੁੰਦੀ ਨਾ।
ਜੀ।
ਸਰਕਾਰ ਦੀ ਨਿਗਾਹ ਹੇਠ ਜਦੋਂ ਸਾਰਾ ਕੁਝ ਆ, ਚਿੱਟਾ ਉਹਦੀ ਨਿਗਾਹ ਹੇਠ ਨਹੀਂ।
ਹੂੰ ਹੂੰ ਉਹ ਤਾਂ ਕਹਿ ਰਹੇ ਸੀ ਬੁਲਡੋਜ਼ਰ ਚਲਾਇਆ ਪਿਛਲੇ ਸਮੇਂ ਦੇ ਵਿੱਚ, ਅਸੀਂ ਚਿੱਟਾ ਤਸਕਰਾ ਜਿਹੜੇ ਫੜ ਕੇ ਉਹ ਜੇਲ੍ਹਾਂ ਦੇ ਵਿੱਚ ਸਿੱਟਿਆ, ਪਰ ਜਿਹੜਾ ਮਾਮਲਾ ਬੜੇ ਸਾਲਾਂ ਤੋਂ ਵਿਗੜਿਆ ਹੋਇਆ, ਬੜਾ ਤਾਣਾ ਬਾਣਾ ਉਲਝਿਆ ਹੋਇਆ, ਅਸੀਂ ਲੱਗੇ ਹੋਏ ਹਾਂ ਇਹਨੂੰ ਸਹੀ ਕਰਨ ਦੇ, ਪਰ ਸਾਨੂੰ ਟਾਈਮ ਲੱਗ ਜਾਣਾ।
ਇਹ ਟਾਈਮ ਉਹਨਾਂ ਨੂੰ ਕਿਹਨੇ ਤੈਅ ਕਰਕੇ ਦਿੱਤਾ ਵੀ ਇੰਨੇ ਸਮੇਂ 'ਚ ਖਤਮ ਕਰੋ? ਚਾਰ ਮਹੀਨੇ ਉਹਨਾਂ ਨੇ ਆਪ ਹੀ ਐਲਾਨ ਕੀਤਾ, ਹੁਣ ਆਪ ਹੀ ਕੀਤਾ ਨਾ ਐਲਾਨ, ਸੋਚ ਕੇ ਕੀਤਾ ਹੋਊਗਾ ਨਾ।
ਹੂੰ ਜੀ।
ਹੁਣ ਇਕੱਤੀ ਮਈ ਦਾ ਐਲਾਨ ਵੀ ਪੰਜਾਬ ਸਰਕਾਰ ਨੇ ਹੀ ਕੀਤਾ ਨਾ, ਸੋਚ ਕੇ ਕੀਤਾ ਹੋਊਗਾ ਨਾ। ਉਹਨਾਂ ਲੋਕਾਂ ਨੇ ਤਾਂ ਨਹੀਂ ਕੋਈ ਐਲਾਨ ਕੀਤਾ ਨਾ ਵੀ ਇੰਨੇ ਸਮੇਂ 'ਚ ਚਿੱਟਾ ਖਤਮ ਕਰੋ। ਸਰਕਾਰ ਖੁਦ ਆਪਣੇ ਕੀਤੇ ਐਲਾਨ ਤੇ ਤਾਂ ਪੂਰਾ ਉਤਰੇ ਨਾ। ਜਿਵੇਂ ਚੁਟਕੀ ਨਾਲ ਐਮਐਸਪੀ ਦਿੰਦੀ ਆ, ਜਿਵੇਂ ਹਰਾ ਪੈਨ ਉਹਨਾਂ ਦਾ ਨੌਕਰੀਆਂ ਲਈ ਚੱਲਦਾ, ਉਵੇਂ ਉਹ ਕਾਗਜ਼ਾਂ 'ਚ ਚਿੱਟਾ ਖਤਮ ਕਰੀ ਜਾ ਰਹੇ। ਇਸ ਕਰਕੇ ਗੱਲ ਇਹ ਨਹੀਂ ਕਿ ਕਿਹੜਾ ਕੰਮ ਕਿੰਨੇ ਸਮੇਂ 'ਚ ਹੁੰਦਾ ਹੈਗਾ। ਸਰਕਾਰ ਜਦੋਂ ਖੁਦ ਇਹ ਤੈਅ ਕਰ ਲੇ ਕਿ ਕੰਮ ਇੰਨੇ ਸਮੇਂ 'ਚ ਹੁੰਦਾ ਤੇ ਉਦੋਂ ਦੋ ਸਾਲਾਂ ਬਾਅਦ ਕਵੇ ਕੰਮ ਤਾਂ ਵਿਗੜਿਆ ਹੋਇਆ, ਇਹਦਾ ਮਤਲਬ ਤੈਅ ਕਰਨ ਵੇਲੇ ਵੀ ਉਹ ਫਿਰ ਉਹਨਾਂ ਨੇ ਮਾਮਲੇ ਨੂੰ ਜਾਣਿਆ ਨਹੀਂ ਹੈ ਸਿਰਫ। ਹਾਂ,
ਮੁੱਖ ਮੰਤਰੀ ਸਾਹਿਬ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਜਾਂਦੀ ਹੈ, ਕਹਿੰਦੇ ਸਰਕਾਰ ਕੰਮ ਕਰ ਰਹੀ ਆ, ਪਰ ਜਿਹੜੇ ਹਰੀਆਂ ਪੱਗਾਂ ਵਾਲੇ ਆ ਜਿਹੜੇ ਉਹ ਦਰੀਆਂ ਵਿਛਾ ਕੇ ਪਹਿਲਾਂ ਹੀ ਬਹਿ ਜਾਂਦੇ ਆ, ਜਿਹੜਾ ਚੱਲਦਾ ਕੰਮ ਹੁੰਦਾ ਉਹ ਵੀ ਰੋਕ ਕੇ ਰੱਖ ਦਿੱਤਾ ਜਾਂਦਾ।
ਤੁਸੀਂ ਮੈਨੂੰ ਆਹ ਦੱਸੋ,
ਹੂੰ
ਨਰਿੰਦਰ ਦੀਪ ਨੂੰ ਕਤਲ ਕਰਤਾ, ਇੱਥੇ ਕੌਣ ਆਇਆ?
ਹੂੰ ਹੂੰ
ਕਿੰਨੇ ਸ਼ਹਿਰ ਬੰਦ ਕਰਾਇਆ?
ਹੂੰ
ਕੌਣ ਇਹਨਾਂ ਲਈ ਲੜ ਰਿਹਾ? ਕੌਣ ਕਹਿੰਦਾ ਕਿ ਪੰਜ ਜੂਨ ਨੂੰ ਇਕੱਠੇ ਹੋਵੋ?
ਹੂੰ
ਕੀ ਇਹਦੇ ਤੋਂ ਬਿਨਾਂ ਜਿਹੜੀ ਪੁਲਿਸ ਉਹ ਪਰਿਵਾਰ ਨੂੰ ਦਵਾਲ ਸੀਗੀ?
ਜੀ ਹੂੰ
ਪੁਲਿਸ ਤਾਂ ਉਹ ਧੱਕੇ ਨਾਲ ਕਹਿੰਦੀ ਕੋਈ ਸੰਸਕਾਰ ਕਰ ਲਓ। ਪੁਲਿਸ ਨੇ ਤਾਂ ਅਸਲ ਦੇ ਵਿੱਚ ਕੀ ਆ ਕਿ ਪੁਲਿਸ ਜਿਹੜੀ ਇਸ ਤਰ੍ਹਾਂ ਦੇ ਕਤਲ ਕਰ ਰਹੀ ਹੈਗੀ ਆ, ਜੇ ਇਸ ਕੇਸ 'ਚ ਅਸੀਂ ਪੁਲਿਸ ਵਾਲਿਆਂ ਦੋਸ਼ੀਆਂ ਨੂੰ ਸਜ਼ਾ ਸੁਣਾਵਾਂਗੇ ਜਿਹੜਾ ਉਹ ਕਹਿੰਦੀ ਸਰਕਾਰ ਨੂੰ ਕੰਮ ਨਹੀਂ ਕਰਨ ਦੇਗੇ, ਇਹਦਾ ਮਤਲਬ ਸਰਕਾਰ ਨੂੰ ਕਤਲੇਆਮ ਕਰਨ ਨਹੀਂ ਦੇਵਾਂਗੇ।
ਹੂੰ ਜੀ, ਹੂੰ
ਜੇ ਉਹ ਚੌਵੀ ਹਜ਼ਾਰ ਕਿੱਲਾ ਜ਼ਮੀਨ ਲੁਧਿਆਣੇ 'ਚ ਬੱਤੀ ਪਿੰਡ ਉਜਾੜ ਕੇ ਅਕਵਾਇਰ ਕਰਨਾ ਚਾਹੁੰਦੀ ਆ ਕਿ ਇੱਕ ਅਰਬਨ ਸਟੇਟ ਬਣਾਉਣ ਬਣਾਉਣ ਵਾਸਤੇ, ਤਾਂ ਤੇਈ ਜ਼ਿਲ੍ਹੇ ਆ, ਤੇ ਜੇ ਤੇਈ ਅਰਬਨ ਸਟੇਟ ਬਣਾਉਣੇ ਆ, ਇੱਕ ਜ਼ਿਲ੍ਹੇ 'ਚ ਅਰਬਨ ਸਟੇਟ ਬਣਾਉਣ ਲਈ ਜੇ ਬੱਤੀ ਪਿੰਡ ਉਜੜਨੇ ਆ, ਇਹ ਤਾਂ ਮਤਲਬ ਛੇ ਸੱਤ ਸੌ ਪਿੰਡ ਤਾਂ ਉਜੜੂਗਾ ਨਾ।
ਹੂੰ
ਕਿੰਨੇ ਲੋਕਾਂ ਦੀ ਜ਼ਮੀਨ ਖੋਈ ਜਾਊਗੀ? ਪੰਜਾਬ ਦੀ ਵਿਰੋਧੀ ਧਿਰ ਤਾਂ ਕੋਮਾ 'ਚ ਪਹੁੰਚੀ ਹੋਈ ਆ।
ਹੂੰ
ਫਿਰ ਵਿਰੋਧੀ ਧਿਰ ਕੌਣ ਆ? ਵਿਰੋਧੀ ਧਿਰ ਤਾਂ ਕਿਸਾਨ ਜਥੇਬੰਦੀਆਂ ਨੇ। ਜੇ ਕਿਤੇ ਕਤਲ ਹੁੰਦਾ ਨੌਜਵਾਨ ਦਾ, ਜੇ ਕਿਸੇ ਨੂੰ ਕਿਸੇ ਦੀ ਜ਼ਮੀਨ ਖੋਈ ਜਾਂਦੀ ਹੈਗੀ ਆ, ਤੇ ਫਿਰ ਕਿਸਾਨ ਹੀ ਬੋਲਦੇ ਆ।
ਦੀਪ ਸਿੰਘ ਵਾਲਾ ਜੀ, ਲੈਂਡ ਪੂਲਿੰਗ ਨੂੰ ਲੈ ਕੇ ਤੁਸੀਂ ਗੱਲ ਕੀਤੀ ਯਾਰ, ਮੁੱਖ ਮੰਤਰੀ ਸਾਹਿਬ ਨੇ ਵੀ ਗੱਲ ਕਹੀ ਆ ਕਿ ਜ਼ਬਰਦਸਤੀ ਜਿਹੜੀ ਕਿਸਾਨਾਂ ਦੀ ਜ਼ਮੀਨ ਆ ਉਹ ਅਕਵਾਇਰ ਨਹੀਂ ਕਰ ਰਹੇ। ਸ਼ਹਿਰੀ ਵਿਕਾਸ ਦੇ ਲਈ, ਪੇਂਡੂ ਵਿਕਾਸ ਦੇ ਲਈ ਅਸੀਂ ਇੱਕ ਇੱਕ ਜਿਹੜਾ ਔਰਾ ਬਣਾਇਆ ਹੋਇਆ ਉਹਦੇ ਤੇ ਨਹੀਂ ਕੰਮ ਕਰ ਰਹੇ ਆ, ਅਸੀਂ ਸਲਾਹ ਲੈ ਰਹੇ ਹਾਂ ਕਿਸਾਨਾਂ ਦੀ ਔਰ ਸ਼ਹਿਰੀ ਜਿਹੜੇ ਸ਼ਹਿਰੀ ਨਿਵਾਸੀ ਉਹਨਾਂ ਦੀ ਸਲਾਹ ਲੈ ਰਹੇ ਹਾਂ, ਜ਼ਬਰਦਸਤੀ ਜ਼ਮੀਨਾਂ ਜਿਹੜੀਆਂ ਅਕਵਾਇਰ ਨਹੀਂ ਕਰ ਰਹੇ।
ਹਰ ਰੋਜ਼ ਪੰਜਾਬ 'ਚੋਂ ਵੀਡੀਓ ਆਉਂਦੀਆਂ ਨੇ ਕਿਸਾਨਾਂ ਤੇ ਡਾਂਗ ਚੱਲਦੀ ਜਿਹੜੀ ਭਾਰਤਮਾਲਾ ਦੀ ਜ਼ਮੀਨ ਅਕਵਾਇਰ ਕਰ ਕਰ ਰਹੇ ਹੈਗੇ, ਉਹ ਹੋਰ ਜ਼ਬਰਦਸਤੀ ਕਿੱਦਾਂ ਹੁੰਦੀ ਹੈ?
ਹੂੰ ਹੂੰ ਉਹ ਤਾਂ ਕਹਿ ਰਿਹਾ ਕਿ ਕੁਝ ਲੋਕ ਆ ਜਿਹੜੇ ਆਗੂ ਕਹਾਉਂਦੇ ਆਪਣੇ ਆਪ ਨੂੰ, ਲੋਕਾਂ ਦੇ ਵਿੱਚ ਦਹਿਸ਼ਤ ਬਣਾ ਰਹੇ ਆ।
ਉਹਨਾਂ ਦੇ ਕਹਿਣ ਨਾਲ ਕੀ ਹੁੰਦਾ? ਦਹਿਸ਼ਤ ਤੋੜਦੇ ਨੇ ਉਹ।
ਹੂੰ।
ਦਹਿਸ਼ਤ ਅਸੀਂ ਰਾਹ ਜਾਂਦੇ ਲੋਕਾਂ ਨੂੰ ਫੜ ਕੇ ਬਿਜਲੀ ਲਾ ਲਾ ਕੇ ਮਾਰ ਰਹੇ ਹਾਂ। ਇਹ ਕੰਮ ਕੌਣ ਕਰ ਰਿਹਾ? ਇਹ ਤਾਂ ਗ੍ਰਹਿ ਮੰਤਰੀ ਪੰਜਾਬ ਦੇ ਮੁੱਖ ਭਗਵੰਤ ਮਾਨ ਆ ਨਾ, ਉਹਨਾਂ ਦੀ ਪੁਲਿਸ ਕਰ ਰਹੀ ਹੈ ਨਾ, ਲੋਕਾਂ ਨੂੰ ਬਿਜਲੀ ਲਾ ਲਾ ਕੇ ਉਹ ਕੇ ਮਾਰ ਰਹੀ ਹੈ।
ਹੂੰ।
ਫੇਕ ਐਨਕਾਊਂਟਰ ਕੌਣ ਕਰ ਰਿਹਾ? ਪੁਲਿਸ ਕਰ ਰਹੀ ਹੈ ਨਾ। ਤੇ ਉਹਨਾਂ ਨੂੰ ਦਸ ਦਸ ਲੱਖ ਦੇ ਇਨਾਮ ਕੌਣ ਐਲਾਨ ਰਿਹਾ? ਮੁੱਖ ਮੰਤਰੀ ਐਲਾਨ ਰਹੇ ਨਾ। ਕਰਨਲ ਬਾਠ ਨੂੰ ਬੁਰੀ ਤਰ੍ਹਾਂ ਕੁੱਟਿਆ, ਠੀਕ ਆ, ਤੇ ਜਿਹੜੇ ਐਸਐਸਪੀ ਤੇ ਲੋਕਾਂ ਦੀ ਮਤਲਬ ਸੀਗਾ ਰੋਸਾ ਸੀਗਾ, ਉਹਨੂੰ ਡੀਆਈਜੀ ਕਿਹਨੇ ਬਣਾਇਆ?
ਹੂੰ।
ਕਿਸਾਨ ਜਥੇਬੰਦੀਆਂ ਨੇ ਬਣਾਇਆ ਉਹਨੂੰ ਡੀਆਈਜੀ। ਕਰਨਲ ਬਾਠ ਨੂੰ ਕਿਸਾਨ ਜਥੇਬੰਦੀਆਂ ਨੇ ਕੁੱਟਿਆ। ਨਰਿੰਦਰ ਦੀਪ ਦਾ ਕਤਲ ਕਿਸਾਨ ਜਥੇਬੰਦੀਆਂ ਨੇ ਕੀਤਾ।
ਹੂੰ।
ਹਰ ਗੱਲ ਕਿਸਾਨ ਜਥੇਬੰਦੀਆਂ ਤਾਂ ਹਰ ਵਧੀਕੀ ਦੇ ਖਿਲਾਫ ਡਟੀਆਂ ਹੋਈਆਂ ਨੇ ਤੇ ਹਰ ਵਧੀਕੀ ਪੰਜਾਬ ਦਾ ਮੁੱਖ ਮੰਤਰੀ ਕਰ ਰਿਹਾ ਹੈਗਾ।
ਹੂੰ।
ਇਸ ਕਰਕੇ ਉਹ ਸਿਰਫ ਕੂੜ ਪ੍ਰਚਾਰ ਤੋਂ ਬਿਨਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕੱਖ ਨਹੀਂ ਆਉਂਦਾ, ਅਕਲ ਪੱਖੋਂ ਤੇ ਬੋਲ ਬਾਣੀ ਪੱਖੋਂ। ਸਧਾਰਨ ਬੁੱਧੀ ਦਾ ਮਾਲਕ ਆ ਪੰਜਾਬ ਦਾ ਮੁੱਖ ਮੰਤਰੀ। ਇਸ ਕਰਕੇ ਉਹਨੂੰ ਕਿਸੇ ਮਸਲੇ ਦੀ ਸਮਝ ਨਹੀਂ, ਸਿਵਾਏ ਕੂੜ ਪ੍ਰਚਾਰ ਤੋਂ ਉਹਨੂੰ ਕੁਝ ਨਹੀਂ ਆਉਂਦਾਗਾ। ਇੱਕ ਵੀ ਮਾਮਲਾ ਪੰਜਾਬ ਦਾ ਨਹੀਂ ਹੱਲ ਕਰ ਸਕਿਆ।
ਜੀ, ਲਾਸਟ ਸਵਾਲ ਹੈ ਦੀਪ ਸਿੰਘ ਵਾਲਾ ਜੀ ਕਿ ਤੁਸੀਂ ਪੰਜ ਜੂਨ ਆ ਜਿਹੜੀ ਰੱਖੀ ਹੈ ਇਕੱਠ ਦੇ ਲਈ, ਪ੍ਰੋਗਰਾਮ ਜਿਹੜਾ ਹੋਰ ਵੀ ਜਿਹੜਾ ਤੇਜ਼ ਹੋ ਸਕਦਾ, ਲੰਮਾ ਹੋ ਸਕਦਾ, ਜਿਹੜਾ ਸੰਘਰਸ਼ ਹੈ ਹੋਰ ਲੰਮਾ ਹੋ ਸਕਦਾ, ਕਿਉਂਕਿ ਸਮਾਂ ਲੱਗ ਸਕਦਾ। ਤੁਸੀਂ ਬੋਲ ਰਹੇ ਸੀਗੇ ਉਦੋਂ ਵੀ ਇਹ ਗੱਲ ਸਾਹਮਣੇ ਆਈ।
ਦੇਖੋ, ਪੰਜਾਬ ਸਰਕਾਰ ਜਿਹੜੀ ਕਿ ਕਿਸੇ ਚਾਹੀਦਾ ਤਾਂ ਇਹ ਸੀਗਾ ਕਿ ਹੁਣ ਤੱਕ ਪੰਜਾਬ ਦੇ ਮੁੱਖ ਮੰਤਰੀ ਖੁਦ ਕਹਿੰਦੇ ਕਿ ਜਿਨ੍ਹਾਂ ਨੇ ਨੌਜਵਾਨ ਦਾ ਕਤਲ ਕੀਤਾ ਉਹਨਾਂ ਦੇ ਕਤਲ ਦਾ ਪਰਚਾ ਦਰਜ ਕਰਕੇ ਉਹ ਪੁਲਿਸ ਵਾਲੇ ਜੇਲ੍ਹ 'ਚ ਸੁੱਟੇ ਜਾਣ।
ਹੂੰ।
ਨਹੀਂ ਕਿਹਾ। ਜੁਡੀਸ਼ੀਅਲ ਇਨਕੁਆਇਰੀ ਦੀ ਗੱਲ ਉਹਨਾਂ ਨੂੰ ਖੁਦ ਲਾਉਣੀ ਚਾਹੀਦੀ ਸੀ, ਨਹੀਂ ਕੀਤੀ। ਪੰਜਾਬ ਦੇ ਮੁੱਖ ਮੰਤਰੀ ਤਾਂ ਬੋਲੇ ਨਹੀਂ ਇਹਦੇ ਤੇ। ਬਠਿੰਡੇ ਦੋ ਦਿਨ ਰਹਿ ਕੇ ਚਲੇ ਗਏ, ਬਠਿੰਡੇ 'ਚ ਹੀ ਕਤਲ ਹੋਇਆ ਹੈਗਾ। ਠੀਕ ਆ, ਜਦੋਂ ਇਸ ਤਰ੍ਹਾਂ ਦੀ ਗੈਰ ਜ਼ਿੰਮੇਵਾਰ ਤੇ ਲੋਕ ਵਿਰੋਧੀ ਸਰਕਾਰ ਹੈਗੀ ਆ ਤੇ ਲੋਕਾਂ ਦੇ ਕੋਲੇ ਲੜਨ ਸੰਘਰਸ਼ ਕਰਨ ਤੋਂ ਬਿਨਾਂ ਕੋਈ ਚਾਰਾ ਨਹੀਂ। ਸੰਘਰਸ਼ ਕਰਾਂਗੇ, ਕਿੰਨਾ ਲੰਮਾ ਚੱਲਦਾ, ਕਿੰਨਾ ਲੋਕ ਸਹਿਯੋਗ ਕਰਦੇ ਹੈਗੇ ਆ, ਕਿੰਨਾ ਸਮਾਂ ਪਰਿਵਾਰ ਇਸ ਗੱਲ ਤੇ ਡਟਦਾ ਹੈਗਾ, ਸਾਰਾ ਇਹਨਾਂ ਚੀਜ਼ਾਂ ਤੇ ਸੰਘਰਸ਼ ਦੀ ਜਿਹੜੀ ਆਊਟਕਮ ਆ ਉਹ ਨਿਰਭਰ
ਤੁਸੀਂ ਪਰਿਵਾਰ ਨੇ ਇਸ ਮਸਲੇ ਨੂੰ ਲੈ ਕੇ ਜਾਂ ਜਿਹੜਾ ਅਗਲੇਰਾ ਪ੍ਰੋਗਰਾਮ ਉਲੀਕਣਾ ਹੈਗਾ, ਉਹ ਸਾਰੀ ਗੱਲਬਾਤ ਤੁਹਾਡੀ ਪਰਿਵਾਰ ਦੇ ਨਾਲ ਹੋਈ ਹੈ?
ਬਿਲਕੁਲ ਜੀ, ਪਰਿਵਾਰ ਵਿੱਚ ਹੀ ਆ, ਪਰਿਵਾਰ ਦੇ ਨਾਲ ਹੀ ਅਸੀਂ, ਪਰਿਵਾਰ ਦੀ ਸਹਿਮਤੀ ਨਾਲ ਹੀ ਸਾਰਾ ਕੁਝ ਕੀਤਾ ਜਾਣਾ।
ਜੀ, ਧੰਨਵਾਦ ਜੀ।
ਸ਼ੁਕਰੀਆ।
ਤਾਂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜਿਹੜੇ ਆ ਉਹ ਅੱਗੇ ਹੋ ਕੇ ਨਰਿੰਦਰਦੀਪ ਸਿੰਘ ਦੀ ਲੜਾਈ ਆ ਜਿਹੜੀ ਉਹ ਲੜ ਰਹੇ ਆ। ਬੀਤੇ ਦਿਨਾਂ ਦੇ ਵਿੱਚ ਇੱਕ ਕਾਬਲ ਅਧਿਆਪਕ ਨੂੰ ਸੀਆਈਏ ਸਟਾਫ ਦੇ ਵੱਲੋਂ ਜਿਹੜਾ ਕੋਹ ਕੋਹ ਕੇ ਮਾਰ ਦਿੱਤਾ ਜਾਂਦਾ ਔਰ ਮਾਂ ਪਿਓ ਦਾ ਜਿਹੜਾ ਪੋਤਾ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ ਹੈ, ਇੱਕ ਜਿਹੜਾ ਭੈਣ ਦਾ ਸੁਹਾਗ ਹੈ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ ਹੈ, ਬੱਚਿਆਂ ਦਾ ਜਿਹੜਾ ਬਾਪ ਹੈ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ। ਪਰ ਵੱਡੇ ਤੇ ਗਹਿਰੇ ਸਵਾਲ ਇਹ ਹੈ ਕਿ ਇਸ ਤਰ੍ਹਾਂ ਦੇ ਤਸੀਹੇ ਕਿਉਂ? ਕੀ ਉਹ ਗਲਤ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੀ? ਇਸ ਇਸ ਤਰ੍ਹਾਂ ਜਿਹੜਾ ਤਸੀਹੇ ਦੇ ਕੇ ਸ਼ਹੀਦ ਕਰਨਾ, ਵੱਡੇ ਤੇ ਗਹਿਰੇ ਸਵਾਲ ਖੜੇ ਹੁੰਦੇ ਔਰ ਜਥੇਬੰਦੀਆਂ ਦਾ ਕਹਿਣਾ ਕਿ ਅਸੀਂ ਲੰਬੇ ਸੰਘਰਸ਼ ਦੇ ਲਈ ਤਿਆਰ ਹਾਂ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਦਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ।